ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ ਅੱਠਵੀਂ ਪੰਜਾਬੀ ਦਾ ਲੈਸਨ ਨੰਬਰ ਪਹਿਲਾ ਜੈ ਭਾਰਤ ਮਾਤਾ ਕਰਨ ਵਾਲੇ ਹਾਂ। ਉਹਦੇ ਆਪਾਂ ਪ੍ਰਸ਼ਨ ਉੱਤਰ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਇਹ ਤੁਹਾਡਾ ਪਹਿਲਾ ਲੈਸਨ ਹੈ ਅੱਠਵੀਂ ਦਾ ਪੰਜਾਬੀ ਦਾ, ਜੈ ਭਾਰਤ ਮਾਤਾ। ਲਿਖਿਆ ਹੈ ਲੇਖਕ ਸ਼ਿਵ ਕੁਮਾਰ ਬਟਾਲਵੀ ਨੇ। ਪਹਿਲਾ ਬੱਚਿਓ ਪ੍ਰਸ਼ਨ ਉੱਤਰ ਨੇ। ਪਹਿਲਾ ਪ੍ਰਸ਼ਨ ਹੈ, ਇਸ ਪਾਠ ਵਿੱਚ ਕਿਹੜੇ-ਕਿਹੜੇ ਦੇਸ਼ ਭਗਤਾਂ ਦਾ ਜ਼ਿਕਰ ਆਇਆ ਹੈ? ਇਹਦਾ ਉੱਤਰ ਆਣਾ ਹੈ, ਇਸ ਕਵਿਤਾ ਵਿੱਚ ਰਾਜਾ ਪੋਰਸ, ਸ਼ਿਵਾਜੀ, ਰਾਣਾ ਪ੍ਰਤਾਪ, ਰਾਣੀ ਝਾਂਸੀ, ਜਲਿਆਂਵਾਲੇ ਬਾਗ ਦੇ ਸ਼ਹੀਦ, ਕਾਮਾਗਾਟਾ ਮਾਰੂ ਜਹਾਜ਼ ਦੇ ਮੁਸਾਫਿਰ, ਗਦਰੀ ਬਾਬੇ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਊਧਮ ਸਿੰਘ ਅਤੇ ਲਾਲਾ ਲਾਜਪਤ ਰਾਏ ਆਦਿ ਦੇਸ਼ ਭਗਤਾਂ ਦਾ ਜ਼ਿਕਰ ਆਇਆ ਹੈ। ਦੂਸਰਾ ਪ੍ਰਸ਼ਨ ਹੈ, ਇਸ ਕਵਿਤਾ ਵਿੱਚ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਨਾਲ ਸੰਬੰਧਿਤ ਕਿਹੜੀਆਂ-ਕਿਹੜੀਆਂ ਥਾਵਾਂ ਦਾ ਵਰਣਨ ਹੈ? ਇਹਦਾ ਉੱਤਰ ਆਉਣਾ ਹੈ, ਇਸ ਕਵਿਤਾ ਵਿੱਚ ਦੇਸ਼ ਦੀ ਆਜ਼ਾਦੀ ਦੇ ਇਤਿਹਾਸ ਨਾਲ ਸੰਬੰਧਿਤ ਥਾਵਾਂ ਜਿਵੇਂ ਕਿ ਜਲਿਆਂਵਾਲਾ ਬਾਗ, ਕਾਮਾਗਾਟਾ ਮਾਰੂ ਸਾਕੇ ਨਾਲ ਸੰਬੰਧਿਤ ਪਾਣੀ ਅਤੇ ਝਾਂਸੀ ਦਾ ਵਰਣਨ ਹੈ। ਹੇਠਾਂ ਲਿਖੀਆਂ ਸਤਰਾਂ ਦਾ ਭਾਵ ਸਪਸ਼ਟ ਕਰੋ। ਲਹੂਆਂ ਦੇ ਸੰਗ ਲਿਖੀ ਗਈ ਹੈ ਅਣਖ ਤੇਰੀ ਦੀ ਲੰਬੀ ਗਾਥਾ। ਇਸ ਦਾ ਅਰਥ ਹੈ, ਭਾਰਤ ਮਾਤਾ ਦੀ ਅਣਖ ਅਤੇ ਆਜ਼ਾਦੀ ਦੀ ਰਾਖੀ ਖਾਤਰ ਦੇਸ਼ ਭਗਤਾਂ ਵੱਲੋਂ ਦਿੱਤੀਆਂ ਕੁਰਬਾਨੀਆਂ ਦੀ ਕਹਾਣੀ ਬਹੁਤ ਹੀ ਲੰਬੀ ਹੈ। ਫਾਂਸੀ ਦੇ ਫੱਟਿਆਂ 'ਤੇ ਬੈਠੀ ਤਵਾਰੀਖ ਪਈ ਆਖੇ, ਜੈ ਭਾਰਤ ਮਾਤਾ, ਜੈ ਭਾਰਤ ਮਾਤਾ। ਅਰਥ, ਭਾਰਤ ਮਾਤਾ ਦੀ ਅਣਖ ਅਤੇ ਆਜ਼ਾਦੀ ਦੀ ਰਾਖੀ ਖਾਤਰ ਅਨੇਕਾਂ ਸੂਰਮੇ ਫਾਂਸੀ ਉੱਤੇ ਚੜ੍ਹ ਗਏ। ਅਜਿਹੇ ਸੂਰਮਿਆਂ ਦੀ ਦੀ ਮਾਂ ਭਾਰਤ ਦੀ ਜੈ ਜੈਕਾਰ ਕਰਦੇ ਹਨ, ਭਾਰਤ ਮਾਤਾ ਦੀ ਜੈ ਜੈਕਾਰ ਕਰਦੇ ਹਨ। ਅੱਗੇ ਆ ਗਿਆ ਬੱਚਿਓ ਔਖੇ ਸ਼ਬਦਾਂ ਦੇ ਅਰਥ। ਸੰਗ ਨਾਲ, ਗਾਥਾ ਕਥਾ ਜਾਂ ਕਹਾਣੀ, ਚੰਡੀ ਦੁਰਗਾ ਦੇਵੀ, ਦੁਰਗਾ ਦੇਵੀ ਤਲਵਾਰ, ਛਾਬਾ ਤੱਕੜੀ ਦਾ ਇੱਕ ਪੱਲੜਾ, ਡੂੰਘੀ ਟੋਕਰੀ, ਸਾਕਾ ਇਤਿਹਾਸ ਵਿੱਚ ਵਾਪਰੀ ਗਈ ਅਹਿਮ ਘਟਨਾ, ਤਵਾਰੀਖ ਇਤਿਹਾਸ ਬੀਤੇ ਸਮੇਂ ਦੀ ਵਾਰਤਾ।
ਅਣਖ, ਸ਼ਹਿ ਮਾਣ, ਗੈਰਤ। ਖੰਡਰ, ਡਿੱਗੀ ਢਿੱਠੀ ਇਮਾਰਤ, ਖੋਲੇ ਹੋਲੇ। ਅਮਰ, ਜੋ ਮਰੇ ਨਾ, ਸਦੀਵੀ, ਚਿਰੰਜੀਵੀ। ਤਾਂ ਬੱਚਿਓ, ਇਹ ਸੀ ਤੁਹਾਡਾ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਲਾਸ ਅੱਠਵੀਂ ਦਾ ਪੰਜਾਬੀ ਦਾ ਲੈਸਨ ਨੰਬਰ ਇੱਕ, ਜੈ ਭਾਰਤ ਮਾਤਾ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।